ਬਹੁਤੇ ਕਿਸਾਨ ਭਰਾ ਕਹਿੰਦੇ ਵੀ ਸਿੱਧੀ ਬਿਜਾਈ ਦੇ ਵਿੱਚ ਨਦੀਨ ਜ਼ਿਆਦਾ ਹੁੰਦੇ ਆ, ਹੋਰ ਕਾਫੀ ਪ੍ਰੋਬਲਮ ਆਉਂਦੀਆਂ ਨੇ। ਜੋ ਵੀਡੀਓ ਦੇ ਵਿੱਚ ਪੰਜ ਛੇ ਕਿਸਾਨ ਨਜ਼ਰ ਆ ਰਹੇ ਨੇ, ਇਹ ਪਿਛਲੇ ਪੰਜ ਛੇ ਸਾਲ ਤੋਂ ਜਿਹੜਾ ਝੋਨਾ ਸਿੱਧਾ ਬੀਜ ਰਹੇ ਹੈਗੇ ਨੇ, ਇਸ ਸਾਲ ਵੀ ਬੀਜਿਆ ਹੈਗਾ ਅਤੇ ਕਿਸਾਨਾਂ ਦਾ ਤਜਰਬਾ ਆਪਾਂ ਤੁਹਾਡੇ ਨਾਲ ਜਿਹੜਾ ਸਾਂਝਾ ਕਰ ਰਹੇ ਹਾਂ। ਵੀਡੀਓ ਨੂੰ ਪੂਰਾ ਦੇਖਿਓ ਅਤੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਕਿਸਾਨ ਭਰਾ ਝੋਨਾ ਬੀਜ ਲੈਂਦੇ ਆ ਪਰ ਕੋਈ ਪ੍ਰੋਬਲਮ ਆਉਣ 'ਤੇ ਵਾਹ ਦਿੰਦੇ ਆ, ਉਹਨਾਂ ਦੇ ਲਈ ਵੀਡੀਓ ਖਾਸ ਹੈਗੀ ਹੈ, ਵੀਡੀਓ ਨੂੰ ਜ਼ਰੂਰ ਦੇਖਿਓ। ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਮੇਰੇ ਪਿੰਡ ਦੇ ਵਿੱਚ ਹੀ ਖੜ੍ਹਾ। ਮੇਰੇ ਪਿੰਡ ਦੇ ਵਿੱਚ ਕਾਫੀ ਜਿਹੜੀ ਸਿੱਧੀ ਬਿਜਾਈ ਹੁੰਦੀ ਹੈ। ਮੇਰੇ ਕੋਲੇ ਕਿਸਾਨ ਜਿਹੜੇ ਪੰਜ ਛੇ ਕਿਸਾਨ ਖੜ੍ਹੇ ਆ ਪਿੱਛੇ ਵੀਡੀਓ ਦੇ, ਇਹ ਪਿਛਲੇ ਪੰਜ ਛੇ ਸਾਲ ਤੋਂ ਜਿਹੜਾ ਸਿੱਧੀ ਬਿਜਾਈ ਦਾ ਤਜਰਬਾ ਰੱਖਦੇ ਆ। ਸਾਰੀਆਂ ਕਿਸਮਾਂ ਵੀ ਬਾਈਆਂ ਨੇ ਪਰਖ ਕੇ ਦੇਖੀਆਂ ਨੇ। ਅੱਜ ਬਾਈਆਂ ਦਾ ਤੁਹਾਡੇ ਨਾਲ ਤਜਰਬਾ ਸਾਂਝਾ ਕਰਾਂ, ਕਿਉਂਕਿ ਵਿੱਚ ਕਿਸਾਨ ਭਰਾ ਇਹ ਕਹਿੰਦੇ ਆ ਵੀ ਜਿਹੜੀ ਸਿੱਧੀ ਬਿਜਾਈ ਜਿੱਥੇ ਆਪਾਂ ਕਰਦੇ ਹੈਗੇ ਆ ਹਨਾ, ਉੱਥੇ ਨਦੀਨ ਦੀ ਪ੍ਰੋਬਲਮ, ਚੂਹੇ ਦੀ ਪ੍ਰੋਬਲਮ, ਹੋਰ ਕਾਫੀ ਪ੍ਰੋਬਲਮ ਆਉਂਦੀਆਂ ਨੇ। ਕਿ ਆਮ ਜਿਹੜੀ ਆਪਾਂ ਟਰਾਂਸਪਲਾਂਟਿੰਗ ਕਰਦੇ ਹਾਂ, ਉਹਦੇ ਵਿੱਚ ਲਾ ਲਓ ਚਾਰ ਹਜ਼ਾਰ ਪੰਤਾਲੀ ਸੌ ਰੁਪਏ ਲੇਬਰ ਦਾ ਖਰਚਾ ਹੁੰਦਾ, ਫਿਰ ਕੱਦੂ ਕਰਨਾ ਪੈਂਦਾ, ਅਤੇ ਉਹ ਖਰਚੇ ਦੇ ਨਾਲੋਂ ਇਹਦਾ ਕਿੰਨਾ ਕੁ ਖਰਚੇ ਦਾ ਬੈਨੀਫਿਟ ਹੈਗਾ, ਅਤੇ ਬਾਕੀ ਜਿਹੜੀ ਮਤਲਬ ਸਰਕਾਰ ਦੇ ਵੱਲੋਂ ਹੈਲਪ ਮਿਲਦੀ ਹੈ ਹਰ ਸਾਲ, ਇਹਨਾਂ ਨੂੰ ਮਿਲੀ ਹੈ ਜਾਂ ਨਾ। ਕਹਿਣ ਦਾ ਮਤਲਬ ਆਪਣਾ ਜਿਹੜਾ D S R ਸਿੱਧੀ ਬਿਜਾਈ ਦਾ ਝੋਨਾ ਹੈਗਾ, ਇਹਨੂੰ ਆਪਣੀ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਹੈਗਾ ਲੁਧਿਆਣਾ, ਉਹ ਵੀ ਸਿਫਾਰਸ਼ ਕਰਦੀ ਹੈ ਅਤੇ ਪੰਜਾਬ ਸਰਕਾਰ ਦੇ ਵੱਲੋਂ ਵੀ ਕਿਸਾਨਾਂ ਨੂੰ ਮਦਦ ਦਿੱਤੀ ਜਾਂਦੀ ਹੈ। ਅਤੇ ਇਕੱਲੇ ਇਕੱਲੇ ਕਿਸਾਨ ਦੇ ਨਾਲ ਅੱਜ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਅਤੇ ਨਾਮ ਅਤੇ ਪਿੰਡ ਦੱਸ ਦਿਓ ਬਾਈ ਆਪਣਾ।
ਨਾਮ ਮੇਰਾ ਕਾਲਾ ਸਿੰਘ, ਪਿੰਡ ਦੋਦੜਾ।
ਠੀਕ ਹੈ ਜੀ। ਅਤੇ ਬਈ ਸਿੱਧੀ ਬਿਜਾਈ ਦੇ ਨਾਲ ਕਿੰਨੇ ਕੁ ਸਾਲ ਹੋ ਗਏ ਜੁੜੇ ਹੋਏ ਨੂੰ ਆਪਾਂ ਨੂੰ?
ਆਪਾਂ ਨੂੰ ਪੰਜ ਸਾਲ ਹੋ ਗਏ।
ਠੀਕ ਹੈ। ਕਿਹੜੀਆਂ ਕਿਹੜੀਆਂ ਕਿਸਮਾਂ ਮੰਨਦੇ ਹੁਣ ਤੱਕ ਤੁਸੀਂ ਨੇ ਮਤਲਬ ਪਰਖ ਕੇ ਦੇਖ ਲਈਆਂ ਨੇ?
ਪਹਿਲਾਂ ਆਪਾਂ ਪੰਦਰਾਂ ਪਹਿਲਾਂ ਆਪਾਂ ਪੰਦਰਾਂ ਸੌ ਨੌ ਬੀਜਦੇ ਸੀ ਬਾਈ, ਤੇ ਛੱਬੀ ਬੀਜਦੇ ਸੀ।
ਅੱਗੇ ਆਇਆ ਥੋੜ੍ਹਾ ਜਿਹਾ। ਅੱਛਾ ਜੀ। ਅੱਛਾ ਜੀ।
ਇਸ ਵਾਰ ਆਪਾਂ ਨੇ ਸੋਲਾਂ ਬਾਨਵੇਂ ਤੇ ਇਕੱਤੀ ਬੀਜੀ।
ਇਕੱਤੀ ਬੀਜੀ ਹੈ। ਇੱਕ ਗੱਲ ਬਈ, ਜਿਵੇਂ ਮੰਨ ਲਓ ਸ਼ੁਰੂ ਤੋਂ ਜਿਹੜੀ ਆਪਾਂ ਜ਼ਮੀਨ ਦੀ ਮੰਨ ਲਾ ਤਿਆਰੀ ਕਰਦੇ ਹਾਂ ਹੈ ਨਾ, ਵਿੱਚ ਕਿਸਾਨ ਭਰਾ ਕਹਿੰਦੇ ਬਈ ਇਹਦੇ ਵਿੱਚ ਨਦੀਨ ਜ਼ਿਆਦਾ ਹੁੰਦਾ ਹੈ ਨਾ, ਜਾਂ ਸਾਥੋਂ ਬੀਜ ਵੱਧ ਪੈਂਦਾ, ਹੋਰ ਕਾਫੀ ਪ੍ਰੋਬਲਮ ਆ ਜਾਂਦੀਆਂ ਨੇ।
ਹਾਂਜੀ,
ਅੱਜ ਉਹਨਾਂ ਦਾ ਆਪਾਂ ਨੇ ਕਿਸਾਨ ਭਰਾਵਾਂ ਦਾ ਜਿਹੜਾ ਬਾਈ ਆਪਾਂ ਦਿਲ ਦਾ ਵਹਿਮ ਕੱਢਣਾ ਸੀਗਾ ਵੀ ਇਹ ਸਿੱਧੀ ਬਿਜਾਈ ਦੇ ਵਿੱਚ ਆਪਾਂ ਨੂੰ ਕਿੰਨਾ ਕੁ ਬੈਨੀਫਿਟ ਹੈ, ਅਤੇ ਦੂਸਰੀ ਗੱਲ ਇਹਦੇ ਵਿੱਚ ਖਰਚਾ ਕਿੰਨਾ ਕੁ ਹੈਗਾ, ਅਤੇ ਜਿਹੜੀ ਬਾਈ ਜ਼ਮੀਨ ਦੀ ਤਿਆਰੀ ਹੈ ਬਾਈ ਉਹ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ ਅਤੇ ਬੀਜ ਕਿੰਨਾ ਕੁ ਪਾਉਣਾ ਜ਼ਰੂਰੀ ਹੈ।
ਦੇਖੋ ਬਾਈ, ਊਂ ਤਾਂ ਆਪੋ ਆਪਣੇ ਢੰਗ ਨੇ ਦੇਖਾ ਨਾ, ਆਪਾਂ ਤਾਂ ਜਿੰਨੇ ਸਾਲ ਹੋਏ ਆਪਾਂ ਨੂੰ ਬੀਜ, ਆਪਾਂ ਸੁੱਕੀ ਬਿਜਾਈ ਕਰਦੇ ਹਾਂ, ਸੁੱਕਾ ਵਾਹਣ ਵਾਹ ਕੇ ਕੰਪਿਊਟਰ ਕਰਾ ਕੇ ਬਸ ਆਪਾਂ ਸੁੱਕੇ 'ਚ ਬੀਜ।
ਠੀਕ ਹੈ। ਅੱਛਾ ਜੀ। ਠੀਕ ਹੈ। ਅੱਛਾ ਜੀ। ਠੀਕ ਹੈ। ਬੀਜ ਕਿੰਨਾ ਕੁ ਪਾ ਦਿੰਦੇ ਹੋ?
ਵੀਹ ਅੱਠ ਤੋਂ ਨੌ ਕਿੱਲੋ।
ਅੱਠ ਤੋਂ ਨੌ ਕਿੱਲੋ।
ਹਾਂ,
ਠੀਕ ਹੈ। ਪਾਣੀ ਫਿਰ ਅਗਲੇ ਦਿਨ ਨਾਲ ਦੀ ਨਾਲ?
ਪਾਣੀ ਨਾਲ ਦੀ ਨਾਲ ਦੇ ਕੇ।
ਅਤੇ ਜਿਹੜੀ ਬਾਈ ਮੰਨ ਲਓ ਨਦੀਨ ਦੀ ਪ੍ਰੋਬਲਮ ਹੈ, ਉਹਦੇ ਵਾਸਤੇ ਜਿਵੇਂ ਕੋਈ ਪਹਿਲਾਂ ਦਵਾਈ ਕਰਦੇ ਜਾਂ ਅੱਜ ਮੰਨ ਲਾ ਬਾਅਦ ਦੇ ਵਿੱਚ ਉੱਗ ਜਾਂਦਾ ਉਦੋਂ ਕਰਦੇ ਹੋ?
ਨਾ ਕੇਰਾਂ ਤਾਂ ਆਪਾਂ ਪੈਂਡੀ ਦਵਾਈ ਕਰਦੇ ਹਾਂ ਬਾਈ, ਤੇ ਉਹ ਤੋਂ ਬਾਅਦ ਜੇ ਕੋਈ ਕੱਖ ਹੁੰਦਾ ਤਾਂ ਆਪਾਂ ਨੋਮਨੀ ਗੋਲਡ ਕਰ ਦਿੰਦੇ ਹਾਂ।
ਅੱਛਾ। ਅੱਛਾ, ਨੋਮਨੀ ਗੋਲਡ ਕਰ।
ਉਹਦੇ ਨਾਲ ਕੱਢਣ ਦੀ ਵੀ ਲੋੜ ਨਹੀਂ ਪੈਂਦੀ ਕੱਖ।
ਅਤੇ ਦੂਸਰੀ ਦੇ ਨਾਲੋਂ ਬਾਈ ਜਿਵੇਂ ਲਾ ਲਓ ਲੇਬਰ ਦਾ ਖਰਚਾ ਘੱਟਦਾ ਹੈ ਨਾ, ਅਤੇ ਝਾੜ ਦਾ ਮੰਨ ਲਾ ਕਿੰਨਾ ਕੁ ਫਰਕ ਪੈ ਜਾਂਦਾ ਮੰਨ ਲਾ ਜੇ?
ਝਾੜ ਦਾ ਤਾਂ ਕੋਈ ਫਰਕ ਨਹੀਂ, ਨਾ ਕੋਈ ਫਰਕ ਨਹੀਂ, ਵੱਧ ਭਾਵੇਂ ਹੋ ਜੇ ਦੋ ਚਾਰ ਮਣ ਘੱਟਦੀ।
ਅੱਛਾ ਜੀ। ਅੱਛਾ ਜੀ।
ਠੀਕ ਹੈ। ਅਤੇ ਬਾਈ ਜਿਵੇਂ ਹੁਣ ਜਿਹੜੇ ਬੰਦੇ ਬਾਈ ਬਾਸਮਤੀ ਬੀਜਦੇ ਆ ਕਿਸਾਨ ਜਿੰਨੇ ਕੁ ਹੈ ਨਾ, ਉਹ ਕਹਿੰਦੇ ਵੀ ਇਹਦੇ ਵਿੱਚ ਝੰਡਾ ਰੋਗ ਦੂਜੀ ਨਾਲੋਂ ਘੱਟਦਾ, ਗੱਲ ਹੈਗੀ ਇੰਨੀ ਕੁ?
ਹਾਂ, ਘਟਦਾ ਬਾਈ, ਇੱਕ ਵਾਰੀ ਦਵਾਈ ਪਾਉਂਦੇ ਆ।
ਅੱਛਾ।
ਪਾ ਪਾ ਦਿੰਦੇ ਆ ਊਂ ਮਨ ਖੜਾਉਣ ਦੇ ਮਾਰੇ ਊਂ ਵੀ ਕੋਈ ਜੇ ਨਾ ਪਾ ਫਿਰ ਕੋਈ ਫਰਕ ਨਹੀਂ।
ਅਤੇ ਬਾਈ ਜਿਹੜੀ ਸਰਕਾਰ ਦੇ ਵੱਲੋਂ ਲਾ ਲਓ ਮੰਨ ਲਾ ਹੈਲਪ ਮਿਲਦੀ ਹੈ, ਉਹ ਮਿਲਦੀ ਹੈ ਤੁਹਾਨੂੰ ਹਰ ਸਾਲ?
ਹਾਂ, ਆਪਾਂ ਨੂੰ ਮਿਲਦੀ ਆ ਬਾਈ ਪੰਦਰਾਂ ਪੰਦਰਾਂ ਸੌ ਰੁਪਏ ਕਿੱਲੋ।
ਕਿੰਨੇ ਕੁ ਪੈਸੇ ਆਉਂਦੇ ਆ? ਠੀਕ ਹੈ। ਅਤੇ ਉਹ ਜਿਹੜੀ ਔਨਲਾਈਨ ਕਰਵਾਉਂਦੇ ਤੁਸੀਂ, ਉਹ ਮੰਨ ਲਾ ਖੇਤੀਬਾੜੀ ਮਹਿਕਮੇ ਜਾ ਕੇ ਜਾਂ ਤੁਹਾਡੇ ਖੇਤਾਂ 'ਚ ਵੀ ਮੁਲਾਜ਼ਮ ਵਗੈਰਾ ਆ ਜਾਂਦੇ ਆ?
ਖੇਤਾਂ 'ਚ ਵੀ ਆਉਂਦੇ ਨੇ ਮੁਲਾਜ਼ਮ, ਊਂ ਤਾਂ ਊਂ ਮਹਿਕਮੇ 'ਚ ਜਾ ਕੇ ਹੁੰਦੀ ਆ ਆਪਣਾ, ਜਿਵੇਂ ਆਨਲਾਈਨ ਕਰਦੇ ਨੇ ਮੁੰਡੇ ਜਿਹੜੇ ਕੈਫੇ ਵਗੈਰਾ ਤੇ, ਉੱਥੋਂ ਕਰਾ ਦਿੰਦੇ ਨੇ।
ਅੱਛਾ ਜੀ, ਠੀਕ ਹੈ। ਅਤੇ ਖਾਦ ਖੁਰਾਕ ਬਾਈ ਕੀ ਕੁਛ ਪਾਉਂਦੇ ਵਿੱਚ ਇਹਦੇ?
ਖਾਦ ਜਿਵੇਂ ਡੀ ਏ ਪੀ ਬੀਜ ਵੀ ਲੈਂਦੇ ਹਾਂ, ਲਾ ਲਾ ਥੋੜ੍ਹੀ ਬਹੁਤੀ ਜੇ ਲੋੜ ਹੈ ਤਾਂ, ਜ਼ਰੂਰਤ ਹੈ ਤਾਂ, ਨਹੀਂ ਫਿਰ ਯੂਰੀਆ ਨਾਲ ਹੀ ਕੋਈ ਦਿੱਕਤ ਨਹੀਂ।
ਅੱਛਾ ਜੀ, ਠੀਕ ਹੈ,
ਜਿੰਕ ਪਾ ਲਾ, ਲੋਹਾ ਘੱਟ ਪਾ ਲਾ, ਯੂਰੀਆ ਪਾ ਲਾ।
ਠੀਕ ਹੈ।
ਹਾਂ, ਉਹ ਤਾਂ ਆਮ ਦੂਜੇ ਵਾਹਣ 'ਚ ਵੀ ਪਾਉਂਦੇ ਹਾਂ ਆਪਾਂ ਮੰਨ ਲਾ।
ਕੋਈ ਮੰਨ ਲਾ, ਠੀਕ ਹੈ, ਠੀਕ ਹੈ ਬਾਈ, ਅਤੇ ਸ਼ੁਕਰੀਆ ਬਾਈ। ਅਤੇ ਆਪਣਾ ਨਾਮ ਕੀ ਹੈ ਬਾਈ?
ਮੇਰਾ ਨਾਮ ਅਜੈਬ ਸਿੰਘ, ਪਿੰਡ ਦੋਦੜਾ।
ਠੀਕ ਹੈ। ਅਤੇ ਬਾਈ ਆਪਾਂ ਨੂੰ ਸਿੱਧੀ ਬਿਜਾਈ ਦੇ ਨਾਲ ਜੁੜੇ ਹੋਏ ਨੂੰ ਕਿੰਨੇ ਕੁ ਸਾਲ ਹੋ ਗਏ?
ਸਾਨੂੰ ਛੇ ਸਾਲ ਹੋ ਗਏ।
ਠੀਕ ਹੈ। ਕਿਹੜੀਆਂ ਕਿਹੜੀਆਂ ਕਿਸਮਾਂ ਪਰਖ ਕੇ ਦੇਖ ਲਈਆਂ ਵਾਹਣ ਦੇ ਵਿੱਚ ਆਪਣੇ?
ਅਸੀਂ ਬਾਸਮਤੀ ਵੀ ਲਾ ਰਹੀ ਤੇ ਇੱਕ ਸੌ ਛੱਬੀ ਵੀ ਲਾਈ ਹੈ ਤੇ ਅਠਾਰਾਂ ਵੀ ਲਾਈ ਹੈ।
ਅੱਛਾ ਜੀ, ਠੀਕ ਹੈ।
ਅਸੀਂ ਪਹਿਲਾਂ ਹੀ ਪਹਿਲਾਂ ਪਹਿਲਾਂ ਅਠਾਰਾਂ ਵੀ ਲਾਉਂਦੇ ਰਹਾਂਗੇ।
ਅੱਛਾ ਜੀ। ਅਤੇ ਬਾਈ ਜਿਹੜਾ ਮੰਨ ਲਓ ਝਾੜ ਜਿਵੇਂ ਪੀ ਆਰ ਇੱਕ ਸੌ ਅਠਾਰਾਂ ਬੀਜ ਲਈ ਜਾਂ ਛੱਬੀ ਬੀਜ ਲਈ ਹੈ ਨਾ, ਇਹਦਾ ਝਾੜ ਮੰਨ ਕੇ ਕਿੰਨਾ ਕੁ ਝਾੜ ਆਉਂਦਾ ਰਿਹਾ ਤੁਹਾਡੇ ਖੇਤ 'ਚ?
ਸਾਨੂੰ ਕੋਈ ਸਾਡੇ ਜਿੰਨਾ ਕੁ ਪਹਿਲਾਂ ਆਉਂਦਾ ਸੀ ਉਨਾ ਕੁ ਹੁਣ ਆਉਂਦਾ, ਪਚਾਸੀ ਚੌਂਤੀ ਕੁਇੰਟਲ ਲਾ ਲਓ।
ਅੱਛਾ ਜੀ,
ਹਾਂ, ਬੱਤੀ ਇੱਥੇ ਤੱਕ, ਬੱਤੀ ਚੌਂਤੀ।
ਠੀਕ ਹੈ।
ਹਾਂ,
ਅਤੇ ਜ਼ਮੀਨ ਦੀ ਬਾਈ ਤਿਆਰੀ ਕਿਸ ਤਰ੍ਹਾਂ ਕਰਦੇ ਹੋ? ਸੁੱਕੇ ਬੀਜਦੇ ਜਾਂ ਮੰਨ ਲਾ ਵਾਹਣ ਮੰਨ ਲਾ ਰੌਣੀ ਕਰਕੇ ਵਾਹ ਵਹਾ ਕੇ ਉਸ ਤਰ੍ਹਾਂ ਬੀਜਦੇ ਹੋ?
ਪਹਿਲੇ ਪੰਜ ਸਾਲ ਤਾਂ ਅਸੀਂ ਬੀਜਿਆ ਤਰਬੱਤਰ ਤੇ, ਤੇ ਐਤਕੀ ਅਸੀਂ ਥੋੜ੍ਹਾ ਜਿਹਾ ਮੌਸਮ ਦਾ ਬਿਜਾਈ ਦੇ ਟਾਈਮ 'ਤੇ ਖਰਾਬ ਸੀਗਾ, ਅਸੀਂ ਫਿਰ ਅਸੀਂ ਸੁੱਕਾ ਬਿਜਾਈ ਕਰਿਆ ਯਾਰ।
ਅੱਛਾ ਜੀ। ਅਤੇ ਨਦੀਨ ਦੀ ਪ੍ਰੋਬਲਮ ਜਾਂ ਜਿਵੇਂ ਚੂਹਾ ਤਾਂ ਚਲੋ ਕੁਦਰਤੀ ਤੌਰ 'ਤੇ ਹੈ ਨਾ ਇਹ ਤਾਂ।
ਚੂਹਾ ਤਾਂ ਖਰਾ ਐਤਕੀ ਥੋੜ੍ਹਾ ਜਿਹਾ ਜ਼ਿਆਦਾ ਹੀ ਸੀਗਾ, ਚੂਹੇ ਨੇ ਥੋੜ੍ਹੀ ਜਿਹੀ ਦਿੱਕਤ ਦਿੱਤੀ ਹੈ ਤੇ ਬਾਕੀ ਦਾ
ਅੱਛਾ ਜੀ, ਠੀਕ ਹੈ। ਹਾਂ, ਚੂਹਾ ਤਾਂ ਬਾਈ ਲਾ ਲਾ ਜਿਹੜੀਆਂ ਟਰਾਂਸਪਲਾਂਟ ਹੁੰਦਾ ਝੋਨਾ, ਉਹ 'ਚ ਵੀ ਦਿੱਕਤ ਖੜ੍ਹੀ ਕਰਦੀ
ਹਾਂ।
ਹਾਂ ਨਦੀਨਾਂ ਦਾ ਹੈਗਾ।
ਕਰਦਾ, ਕਿਉਂਕਿ ਉਹਨਾਂ ਦਾ ਖਾਣੀ ਖਾਣਾ ਹਰੀ ਚੀਜ਼ ਖਾਣੀ।
ਨਦੀਨ ਨੇ ਜਿਹੜੇ ਉਹ ਅਸੀਂ ਤਕਰੀਬਨ ਨੋਮਨੀ ਗੋਲਡ ਕਰਕੇ ਮੁੜ ਕੇ ਛੇਤੀ ਲੋੜ ਨਹੀਂ ਕੀ ਕਹਿਣਾ, ਜੇ ਇੱਕ ਅੱਧਾ ਗੇੜਾ ਵਿੱਚ ਦੇਣਾ ਪੈ ਜੇ।
ਅੱਛਾ ਜੀ।
ਹਾਂ,
ਅਤੇ ਖਾਦ ਖੁਰਾਕ ਕਿੰਨੀ ਪਾਈ ਹੈ ਬਾਈ?
ਖਾਦ ਖੁਰਾਕ ਬਸ ਤਕਰੀਬਨ ਢਾਈ ਗੱਟਿਆਂ ਤੋਂ ਤਿੰਨ ਗੱਟੇ ਯੂਰੀਆ ਜਾਂ ਦਸ ਕਿੱਲੋ ਕਿੱਲੇ ਦੀ ਜਿੰਕ ਤੇ ਹੋਰ ਕੁਛ ਨਹੀਂ ਹਾਲੇ ਤੱਕ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਅਤੇ ਮੰਨ ਲਓ ਜਿਵੇਂ ਐਤਕੀ ਕਿਹੜੀਆਂ ਕਿਹੜੀਆਂ ਕਿਸਮਾਂ ਬੀਜੀਆਂ ਨੇ ਜ਼ਿਆਦਾਤਰ ਆਪਾਂ ਨੇ?
ਐਤਕੀ ਮੇਰੇ ਲਵੇ ਉੱਨੀ ਉਨਾਸੀ ਹੈ, ਪੰਦਰਾਂ ਸੌ ਨੌ ਹੈ, ਇਕੱਤੀ ਹੈ, ਕੁਛ ਕੁਛ ਇੱਕ ਸੌ ਛੱਬੀ ਹੈ।
ਅੱਛਾ ਜੀ, ਠੀਕ ਹੈ। ਅਤੇ ਜਿਹੜੀ ਬਾਈ ਬਾਸਮਤੀ ਹੈ, ਇਹਦੇ ਵਿੱਚ ਜਿਵੇਂ ਲਾ ਲਓ ਐਤਕੀ ਪੰਦਰਾਂ ਸੌ ਨੌ ਸੋਲਾਂ ਬਾਨਵੇਂ ਹੋਊ, ਇਹਦੇ ਵਿੱਚ ਸਭ ਤੋਂ ਜ਼ਿਆਦਾ ਝੰਡਾ ਮੁੱਛਲ ਦੇ ਨਾਲੋਂ ਵੀ ਜ਼ਿਆਦਾ ਝੰਡਾ ਰੋਗ ਆ ਜਿੱਥੇ ਟਰਾਂਸਪਲਾਂਟ ਹੋਈ ਹੈ। ਤੁਹਾਡੇ ਮੰਨ ਲਓ ਕਿੰਨੀ ਕੁ ਪ੍ਰੋਬਲਮ ਇਹਦੇ ਵਿੱਚ?
ਸਾਡੇ ਤਾਂ ਦੇਖ ਲਓ ਜੀ, ਤੁਹਾਨੂੰ ਵਿੱਚ ਖੜਿਆਂਗੇ ਤੁਹਾਨੂੰ ਦੀਂਦਾ ਹੀ ਹੈਗਾ, ਨਿਗਾਹ ਮਾਰ ਲਓ, ਕੋਈ ਜ਼ਿਆਦਾ ਨਹੀਂ ਹੈਗਾ, ਕੋਈ ਟਾਵਾਂ ਮੋਟਾ ਹੀ ਹੈ।
ਠੀਕ ਹੈ। ਅਤੇ ਜਿਹੜਾ ਬਾਈ ਆਪਾਂ ਨੇ ਮੰਨ ਲਾ ਇਹ DSR ਝੋਨਾ ਸਿੱਧੀ ਬਿਜਾਈ ਕੀਤਾ, ਕਿੰਨੇ ਕੁ ਤਰੀਕ ਨੂੰ ਕੀਤਾ ਸੀਗਾ?
ਇਹ ਤਕਰੀਬਨ ਇਹ ਤਾਂ ਜਿਹੜਾ ਬਾਸਮਤੀ ਬੀਜੀ ਅਸੀਂ ਨੇ ਤੀਹ ਇਕੱਤੀ ਮਈ 'ਚ ਬੀਜੀ ਹੋਈ ਹੈ।
ਅੱਛਾ ਜੀ।
ਅਤੇ ਛੱਬੀ ਝੋਨਾ ਜਿਹੜਾ ਉਹ ਅਸੀਂ ਬੀਜਿਆ ਤਕਰੀਬਨ ਬਾਰਾਂ ਤੇਰਾਂ ਪੰਦਰਾਂ ਜੂਨ ਤੱਕ।
ਠੀਕ ਹੈ। ਅਤੇ ਬਾਈ ਜਿਹੜੇ ਜਿਵੇਂ ਜ਼ਿਮੀਂਦਾਰ ਹੁਣ ਨਾ ਮੰਨ ਲਾ ਝੋਨਾ ਬੀਜਦਾ, ਉਸ ਤੋਂ ਬਾਅਦ ਜਿਹੜੀ ਆਪਾਂ ਸੈਂਤੀ ਪਰਸੈਂਟ ਵਾਲੀ ਪਟੀਲਾ ਕਲੋਰ ਪਾਉਂਦੇ, ਉਹ ਉਹਦੇ ਨਾਲ ਨਦੀਨ ਕੰਟਰੋਲ ਹੁੰਦਾ ਜਾਂ ਵੈਸੇ ਹੀ ਨੌਮਨੀ ਗੋਲਡ ਹੀ ਕਰਦੇ ਸਿੱਧੀ ਤੁਸੀਂ?
ਨਹੀਂ, ਉਹ ਐਤਕੀ ਪਾਈ ਅਸੀਂ ਸੁੱਕਾ ਕਰਕੇ ਪਾਈ ਆ, ਪਹਿਲਾਂ ਪਾਉਂਦੇ ਰਹਾਂਗੇ ਗਿੱਲ ਬੱਤਰ 'ਤੇ, ਜਦੋਂ ਪਹਿਲਾਂ ਪਾਣੀ ਲਾਉਂਦੇ ਤੇ ਉਦੋਂ ਪਾਉਂਦੇ ਰਹੇ।
ਅੱਛਾ, ਠੀਕ ਹੈ,
ਉਹਦੇ ਨਾਲ ਕੰਟਰੋਲ ਹੁੰਦੇ ਆ, ਮੰਨੋ ਵੀ ਉਹਦੇ ਨਾਲ ਚਾਲੀ ਕੁ ਪਰਸੈਂਟ ਉਹਦੇ ਨਾਲ ਕੰਟਰੋਲ ਹੁੰਦੇ ਆ।
ਠੀਕ ਹੈ,
ਜੇ ਫੇਰ ਵੀ ਦੁਬਾਰੇ ਹੁੰਦੇ ਆ ਤਾਂ ਨੋਮਨੀ ਗੋਲਡ ਛਿੜਕ ਦਈਦੀ ਆ।
ਠੀਕ ਹੈ। ਜਿਹੜੀ ਸਰਕਾਰ ਦੇ ਵੱਲੋਂ ਮੰਨ ਲਓ ਵੀ ਪੰਦਰਾਂ ਸੌ ਰੁਪਈਆ ਕਿਸਾਨਾਂ ਨੂੰ ਕਿਹਾ, ਉਹ ਸਾ ਹਰ ਸਾਲ ਮਿਲਦਾ ਆਪਾਂ ਨੂੰ?
ਉਹ ਮਿਲ ਰਿਹਾ ਜੀ, ਉਹ ਤਿੰਨ ਸਾਲ ਹੋ ਗਏ ਉਦੋਂ ਪਿੱਛੇ, ਐਤਕੀ ਚੌਥਾ ਸਾਲ ਹੈ।
ਅਤੇ ਦੂਸਰੀ ਦੇ ਨਾਲੋਂ ਬਾਈ ਟਰਾਂਸਪਲਾਂਟਿੰਗ ਦੇ ਨਾਲੋਂ ਖਰਚਾ ਘੱਟਦਾ?
ਖਰਚਾ ਤਾਂ ਬਾਈ ਤੁਹਾਡੇ ਸਾਹਮਣੇ ਹੀ ਹੈਗਾ, ਜਦੋਂ ਹੁਣ ਸਾਰਾ ਪੰਜ ਦਸ ਲੀਟਰ ਤੇਲ ਬਚਾਉਣਾ ਤਿਆਰ ਕਰਨ ਤੇ ਵਾਹਣ, ਅਤੇ ਉਦੋਂ ਬਾਅਦ ਕਰਨਾ ਕੀ ਹੈ, ਕੱਦੂ ਨਹੀਂ ਕਰਨਾ, ਕੋਈ ਵੱਟ ਨਹੀਂ ਬਚਣੀ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ, ਸ਼ੁਕਰੀਆ ਬਾਈ। ਕੀ ਹਾਲ ਹੈ ਬਾਈ ਜੀ?
ਠੀਕ ਠਾਕ ਜੀ।
ਨਾਮ ਕੀ ਹੈ ਬਾਈ ਆਪਣਾ?
ਗੁਰਸੇਵਕ ਜੀ।
ਅਤੇ ਬਾਈ ਕਿੰਨੇ ਕੁ ਸਾਲ ਹੋ ਗਏ ਸਿੱਧੀ ਬਿਜਾਈ ਨਾਲ ਜੁੜੇ ਹੋਏ ਨੂੰ ਆਪਾਂ ਨੂੰ?
ਪੰਜ ਸਾਲ ਹੋ ਗਏ।
ਠੀਕ ਹੈ। ਅਤੇ ਜਿਹੜੀ ਆਪਾਂ ਬਾਈ ਟਰਾਂਸਪਲਾਂਟਿੰਗ ਮੰਨ ਲਾ ਝੋਨਾ, ਦੇਖੋ ਝੋਨਾ ਤਾਂ ਆਪਾਂ ਨੂੰ ਲਾਉਣਾ ਹੀ ਪੈਂਦਾ, ਚਾਹੇ ਸਿੱਧੀ ਬਿਜਾਈ ਹੋਵੇ ਚਾਹੇ ਹੋਵੇ ਟਰਾਂਸਪਲਾਂਟਿੰਗ, ਹੈ ਨਾ?
ਹਾਂਜੀ।
ਅਤੇ ਉਹਦੇ ਨਾਲੋਂ ਇਹਦੇ ਵਿੱਚ ਮੰਨ ਲੈ ਜਿਹੜੀ ਆਪਾਂ ਨੂੰ ਪਹਿਲਾਂ ਤਾਂ ਮੁਸ਼ਕਲਾਂ ਇਹਦੇ ਵਿੱਚ ਮੰਨ ਲਾ ਜਿਵੇਂ ਨਦੀਨ ਦੀ ਆਉਂਦੀ ਹੈ, ਹੈ ਨਾ? ਨਦੀਨਾਂ ਦੇ ਲਈ ਕੀ ਮੰਨ ਲਾ ਤੁਹਾਡੀ ਕਰੋਪ ਪ੍ਰੈਕਟਿਸ ਰਹਿੰਦੀ ਹੈ, ਮੰਨ ਲਾ ਕਿਹੜੀ ਦਵਾਈ ਬੂਟੀ ਕਰਦੇ ਹੋ ਤੇ?
ਬਸ ਸ਼ੁਰੂ ਸੈਂਤੀ ਪਰਸੈਂਟ ਜੀ।
ਅੱਛਾ ਜੀ,
ਬਾਕੀ ਉਦੋਂ ਬਾਅਦ ਨੋਮਨੀ ਗੋਲਡ ਕਰੀ ਸੀ, ਉਦੋਂ ਬਾਅਦ ਕਿਤੇ ਆਈ ਨਹੀਂ ਕੋਈ ਪ੍ਰੋਬਲਮ।
ਠੀਕ ਹੈ। ਅਤੇ ਖਾਦ ਖਰਾ ਕਿੰਨੀ ਕੁ ਪਾਈ ਹੈ?
ਤਿੰਨ ਗੱਟੇ ਯੂਰੀਆ ਜੀ, ਬਾਕੀ ਦਸ ਕਿਲੋ ਜ਼ਿੰਕ।
ਅੱਛਾ ਜੀ, ਠੀਕ ਹੈ। ਅਤੇ ਕਿਹੜੀਆਂ ਕਿਹੜੀਆਂ ਕਿਸਮਾਂ ਮੰਨ ਲਾ ਪਰਖ ਕੇ ਦੇਖ ਲਈਆਂ?
ਮੈਂ ਤਾਂ ਤਕਰੀਬਨ ਛੱਬੀ ਆਏ ਸਾਲ ਛੱਬੀ ਦੀ ਹੋ ਕਰ ਰਿਹਾ।
ਕਿੰਨਾ ਕੁ ਝਾੜ ਹੈ ਮੰਨ ਲਾ ਵੀ ਹਰ ਸਾਲ ਦਾ?
ਆ ਜਾਂਦਾ ਜੀ ਨੱਬੇ ਪਲੱਸ।
ਅੱਛਾ, ਠੀਕ ਹੈ, ਫਿਰ ਤਾਂ ਬਹੁਤ ਹੈ।
ਹਾਂਜੀ ਹਾਂ, ਫੁੱਲ।
ਅਤੇ ਕੋਈ ਹੋਰ ਸਮੱਸਿਆ ਮੰਨ ਲਓ ਜਿਵੇਂ ਕੋਈ ਗਰੋਥ ਦੀ ਸਮੱਸਿਆ ਜਾਂ ਜਿਵੇਂ ਕੋਈ ਮੰਨ ਲਾ ਦੂਸਰੇ ਝੋਨੇ ਨਦੀਨ ਦੀ ਪ੍ਰੋਬਲਮ ਜਾਂ ਕੋਈ ਹੋਰ ਸਮ ਮੰਨ ਲਾ ਬਿਮਾਰੀ ਆਉਂਦੀ, ਉਹਦਾ ਮੰਨ ਲਾ ਘਟਦਾ ਸਪਰੇਆਂ ਤਾਂ ਬਰੋਬਰ ਹੀ?
ਨਾ ਜੀ, ਕਦੇ ਆਈ ਨਹੀਂ ਸਮੱਸਿਆ ਕਦੇ ਇੰਨੇ ਸਾਲਾਂ 'ਚ, ਕਦੇ ਅੱਜ ਤੱਕ ਦਿੱਕਤ ਆਈ ਨਹੀਂ ਕਦੇ।
ਠੀਕ ਹੈ। ਅਤੇ ਬੀਜ ਕਿੰਨਾ ਪਾਉਂਦੇ ਫਿਰ ਛੱਬੀ ਦਾ?
ਇੱਕ ਸਾਲ ਵੀ ਨਹੀਂ। ਅੱਠ ਤੋਂ ਨੌ ਕਿਲੋ।
ਅੱਠ ਤੋਂ ਨੌ ਕਿੱਲੋ। ਅਤੇ ਮੰਨ ਲਾ ਸੁੱਕੇ ਦੇ ਵਿੱਚ ਜਾਂ ਮੰਨ ਲਾ ਵਾਹਣ ਤਿਆਰ ਕਰਕੇ ਉਹਦੇ ਵਿੱਚ ਮੰਨ ਲਾ
ਬਸ ਕੰਪਿਊਟਰ ਕਰਾ ਲਾ ਕੇ ਜੀ, ਬਸ ਬੀਜ ਦੇ ਧਾਗਾ ਮਾਰ ਕੇ।
ਕਿੰਨਾ ਕੁ ਬੀਜ ਪਾ ਦੇਣਾ?
ਐਤਕੀ ਸੁੱਕਾ ਥੋੜ੍ਹਾ ਜ਼ਿਆਦਾ ਪੈ ਗਿਆ ਜੀ, ਊਂ ਤਾਂ ਵੈਸੇ ਪਹਿਲਾਂ ਪੈ ਜਾਂਦਾ ਸੀ ਦਸ ਕਿਲੋ, ਜਦੋਂ ਆਪਾਂ ਤਰ ਬੱਤਰ ਬੀਜਦੇ ਹਾਂ ਥੋੜ੍ਹਾ ਸੁੱਕੇ 'ਚ ਘੱਟ ਪਾ ਲਵੇ ਫਿਰ ਵੀ ਜ਼ਿਆਦਾ ਪਈ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਅਤੇ ਬਾਈ ਇਹ ਉੱਨੀ ਪਚਾਸੀ ਉੱਨੀ ਉਨਾਸੀ ਹੈ ਨਾ?
ਇਹ ਇਹ ਉਹ ਹੈ ਜੀ ਉੱਨੀ ਪਚਾਸੀ,
ਅੱਛਾ, ਕਿੰਨੇ ਦਿਨ ਦੀ ਹੋ ਗਈ ਲਗਭਗ ਅੱਜ?
ਇਹ ਬੀਜੀ ਹੋਈ ਹੈ ਜੀ ਚਾਰ ਜੂਨ ਦੀ ਬੀਜੀ ਹੋਈ ਹੈ।
ਚਾਰ ਦਿਨ ਦੀ।
ਹਾਂ,
ਅਤੇ ਕਿਸਾਨ ਭਰਾਵੋ, farmer ਦੇ ਖੇਤ ਦੇ ਵਿੱਚ ਜਿਹੜੀ ਬਾਸਮਤੀ ਬੀਜੀ ਹੋਈ ਹੈਗੀ ਆ, ਜੋ ਸ਼ੋਰਟ ਟਾਈਮ ਦੇ ਵਿੱਚ ਆਉਂਦੀ ਹੈਗੀ ਆ, ਅਤੇ ਬੂਝਾ ਵੀ ਵਧੀਆ ਬਣਿਆ ਹੈਗਾ। ਬਾਕੀ ਨਾ ਜ਼ਿਆਦਾ ਪ੍ਰੋਬਲਮ ਕਿਸਾਨਾਂ ਨੂੰ ਇਹਦੇ ਵਿੱਚ ਇਹ ਆਉਂਦੀ ਆ ਵੀ ਜਿਹੜੀ ਆਪਾਂ ਟਰਾਂਸਪਲਾਂਟਿੰਗ ਕਰਦੇ ਹਾਂ, ਚਾਹੇ ਉੱਨੀ ਉਨਾਸੀ ਕਰ ਲਈ, ਚਾਹੇ ਉੱਨੀ ਪਚਾਸੀ ਕਰ ਲਈ, ਚਾਹੇ ਸੋਲਾਂ ਬਾਨਵੇਂ, ਪੰਦਰਾਂ ਸੌ ਨੌ ਜਾਂ ਹੋ ਗਈ ਆਪਣੀ ਮੁੱਛਲ ਚੌਂਸ ਇੱਕ, ਉਹਦੇ ਵਿੱਚ ਸਭ ਤੋਂ ਵੱਧ ਬਿਮਾਰੀਆਂ ਵੀ ਆਉਂਦੀਆਂ ਨੇ ਅਤੇ ਝੰਡੇ ਰੋਗ ਦੀ ਪ੍ਰੋਬਲਮ ਵੀ ਆਉਂਦੀ ਹੈ। ਸਾਰਾ ਪਲਾਟ ਤੁਹਾਨੂੰ ਦਿਖਾਇਆ, ਟਾਵੇਂ ਹੀ ਜਿਹੜੇ ਜ਼ਮੀਨ ਦੇ ਵਿੱਚ ਜਿਹੜੇ ਤੁਹਾਨੂੰ ਬੂਟੇ ਮਿਲਦੇ ਹੈਗੇ ਆ। ਅੱਜ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਜਿਹੜੇ ਕਿਸਾਨ ਇਸ ਤੋਂ ਟੁੱਟਦੇ ਜਾਂਦੇ ਆ, ਕਹਿੰਦੇ ਵੀ ਸਿੱਧੀ ਬਿਜਾਈ ਦੇ ਵਿੱਚ ਨਦੀਨ ਜ਼ਿਆਦਾ ਹੁੰਦੇ ਆ, ਸਿੱਧੀ ਬਿਜਾਈ ਦੇ ਵਿੱਚ ਚੂਹੇ ਦੀ ਪ੍ਰੋਬਲਮ ਆਉਂਦੀ, ਹੋਰ ਕਾਫੀ ਪ੍ਰੋਬਲਮ ਆਉਂਦੀਆਂ ਨੇ। ਵਿੱਚ ਕਿਸਾਨ ਬਈ ਮੰਨ ਲਓ ਜਿਹੜੇ ਬੀਜ ਵੀ ਲੈਂਦੇ ਆ ਹੈ ਨਾ, ਮਾੜੇ ਮੋਟੇ ਜੇ ਨਦੀਨ ਹੋ ਵੀ ਜਾਂਦੇ ਆ, ਨਦੀਨਾਂ ਤੋਂ ਡਰਦੇ ਪਰ ਵਾਹ ਦਿੰਦੇ ਆ, ਉਹਨਾਂ ਲਈ ਕੀ ਮੈਸੇਜ ਦੇਣਾ ਚਾਹੁੰਦੇ ਆਪਾਂ?
ਬਈ ਉਹ ਤਾਂ ਕੋਈ ਵਾਹੁਣ ਵਾਲਾ ਦਾ ਕੋਈ ਵੱਡੀ ਗੱਲ ਤਾਂ ਹੈ ਨਹੀਂ ਯਾਰ, ਲੇਕਿਨ ਨੋਮਨੀ ਗੋਲਡ ਹੈਗੀ ਆ ਦਵਾਈ, ਹੋਰ ਵੀ ਬਹੁਤ ਦਵਾਈਆਂ ਨੇ, ਅੱਜ ਕੱਲ੍ਹ ਬਹੁਤ ਤਰੱਕੀ 'ਚ ਆ ਰਿਹਾ ਹੈਗਾ, ਇੰਨੀ ਤਕਨੀਕ ਆ ਰਹੀ ਹੈ ਵੀ ਦਵਾਈ ਬਹੁਤ ਜ਼ਿਆਦਾ ਆ ਰਹੀ ਹੈ।
ਹਾਂਜੀ, ਹੁਣ ਤਾਂ ਦ ਦਵਾਈਆਂ ਲਾ ਲਓ, ਜਿਵੇਂ ਹੁਣ ਨਦੀਨਾਂ ਦੇ ਉੱਪਰ ਵਧੀਆ ਕੰਟਰੋਲ ਆ, ਹੁਣ ਤੇਲੇ ਦੀਆਂ ਚਾਲੀ ਚਾਲੀ ਪੰਤਾਲੀ ਪੰਤਾਲੀ ਦਿਨ ਮੰਨ ਲਓ ਉਸ ਵਾਲੀਆਂ, ਪਰ ਵਾਹੁਣ ਵਾਲਾ ਤਾਂ ਜੇ ਜਿਹੜੇ ਬੰਦੇ ਬਈ ਇਹਨੂੰ ਵਾਹੁੰਦੇ ਆ, ਮੈਂ ਕਹਿੰਦਾ ਉਹ ਬੀਜਣ ਹੀ ਨਾ, ਕਿਉਂਕਿ ਨਾਲੇ ਤਾਂ ਬੀ ਬੋਰਡ 'ਤੇ ਖਰਚਾ ਹੁੰਦਾ, ਨਾਲੇ ਬਈ ਇਹਦੇ ਵਿੱਚ ਖਰਚਾ ਕਰਦੇ ਦੁਬਾਰੇ ਫਿਰ ਡਬਲ।
ਉਹ ਡਬਲ ਖਰਚਾ ਹੁੰਦਾ ਜੀ, ਉਹ ਤਾਂ ਡਬਲ ਖਰਚਾ ਪੈਂਦਾ ਹੈ।
ਹਾਂ, ਜਿਹੜੀ ਆਪਣੀ ਬਚਤ ਹੁੰਦੀ ਉਹ ਤਾਂ ਉੱਧਰ ਹੀ ਚਲੀ ਜਾਂਦੀ ਹੈ।
ਆ ਆਪਾਂ ਪਲਾਂਟ 'ਚ ਖੜ੍ਹੇ ਹਾਂ ਜਿਹੜੇ 'ਚ ਬਹੁਤ ਨਦੀਨ ਜੰਮੇ ਤੇ ਨਾਲ, ਪਰ ਇੱਕ ਸਿਰਫ ਨੋਮਨੀ ਗੋਲਡ ਸੌ ਐਮ ਐਲ ਪਈ ਹੋਈ ਆ ਕਿੱਲੇ ਦੀ।
ਠੀਕ ਹੈ। ਅਤੇ ਜਿਹੜੀ ਬਈ ਮਸ਼ੀਨ ਆਪਣੇ ਕੋਲ ਸਿੰਪਲ ਹੀ ਹੈਗੀ ਜਾਂ ਮੰਨ ਲਈਏ ਇਹਨੇ ਲਹਾਰ ਖੇੜੇ ਜਿਹੜੇ ਚੁਟਕੀਆਂ?
ਹਾਂ, ਨਹੀਂ ਨਹੀਂ, ਸਿੰਪਲ ਹੈ, ਨੈਸ਼ਨਲ ਦੀ ਆ, ਲੁਧਿਆਣੇ ਵਾਲੇ ਦੀ।
ਅੱਛਾ ਜੀ, ਠੀਕ ਹੈ ਬਾਈ, ਸ਼ੁਕਰੀਆ ਜੀ, ਧੰਨਵਾਦ ਤੁਹਾਡਾ।
ਹੂੰ। ਬਹੁਤ ਬਹੁਤ ਧੰਨਵਾਦ।
ਕੱਟ ਦੇ ਬਈ।